ਦੇਸ਼ ਪ੍ਰਦੇਸ਼ ਦੇ ਵਿੱਚ ਵਸਦੇ ਸਾਰੇ punjabi ਭਰਾਵਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Lakha Brar Okandwala। ਹਰ ਰੋਜ਼ ਦੀ ਤਰ੍ਹਾਂ ਆਪਾਂ ਜਿਹੜੀ kabaddi ਕੱਪਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਤੱਕ ਪੁੱਜਦੇ ਆਂ ਵੀ ਕਿਹੜੇ-ਕਿਹੜੇ ਦਿਨ ਜਿਹੜੇ kabaddi cup ਕਰਵਾਏ ਜਾਣੇ ਆ। 6 ਸਤੰਬਰ ਦਿਨ ਸ਼ਨੀਵਾਰ ਦੀ ਜਿਹੜੀ ਅਪਡੇਟ ਆ, ਉਹ ਲੈ ਕੇ ਤੁਹਾਡੇ ਤੱਕ ਪਹੁੰਚ ਚੁੱਕੇ ਆ। 6 ਸਤੰਬਰ ਨੂੰ ਦਿਨ ਸ਼ਨੀਵਾਰ ਨੂੰ ਜਿਹੜੇ-ਜਿਹੜੇ ਪਿੰਡਾਂ ਦੇ ਵਿੱਚ, ਜਿਹੜੇ-ਜਿਹੜੇ ਸ਼ਹਿਰਾਂ ਦੇ ਵਿੱਚ, ਜਿਹੜੀਆਂ-ਜਿਹੜੀਆਂ ਕੰਟਰੀਆਂ ਦੇ ਵਿੱਚ kabaddi cup ਹੋਣੇ ਆ, ਉਹ ਜਾਣਕਾਰੀ ਲੈ ਕੇ ਪਹੁੰਚ ਚੁੱਕੇ ਆ। ਆਓ ਤੁਹਾਡੇ ਨਾਲ ਕਰਦੇ ਆ ਸਾਂਝੀ। ਸਭ ਤੋਂ ਪਹਿਲਾਂ 6 ਸਤੰਬਰ ਨੂੰ United Brothers Kabaddi Club Winnipeg kabaddi cup ਜਿਹੜਾ ਹੈ, ਉਹ ਕਰਵਾਇਆ ਜਾ ਰਿਹਾ ਹੈ। ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ kabaddi cup ਹੋਣਾ ਹੈ। 434 ਏਡਸਮ ਡਰਾਈਵ ਵਿਨੀਪੈਗ ਦੇ ਵਿੱਚ ਜਿਹੜਾ ਇਹ kabaddi cup ਹੋਣਾ ਹੈ। ਦੁਨੀਆ ਦੇ ਸੁਪਰ ਡੁਪਰ ਖਿਡਾਰੀ ਜਿਹੜੇ ਉਸ kabaddi cup ਨੂੰ ਖੇਡਣ ਦੇ ਲਈ ਪੁੱਜ ਰਹੇ ਹੈ। ਆਪਾਂ ਕਹਿ ਸਕਦੇ ਹਾਂ ਵੀ ਚੋਟੀ ਦੇ ਵੱਡੇ ਮੱਲ ਜਿਹੜੇ ਉਹ ਖੇਡਣਗੇ United Brothers Kabaddi Club Winnipeg ਦੇ ਵਿੱਚ 6 ਸਤੰਬਰ ਨੂੰ, ਜਿਹਦਾ ਲਾਈਵ ਹੋਵੇਗਾ Kabaddilive ਤੇ। ਇਸ kabaddi cup ਦਾ ਤੁਸੀਂ ਜਿਹੜਾ ਆਨੰਦ ਮਾਣ ਸਕਦੇ ਹੋ। ਜਿਹੜਾ ਦੂਸਰਾ kabaddi cup ਆ 6 ਸਤੰਬਰ ਦਾ, ਉਹ United Kabaddi Federation of Europe ਦੇ ਬੈਨਰ ਹੇਠ ਯੂਰਪ ਦੇ ਖੇਡ kabaddi cup ਦੀ ਗੱਲ ਹੋਣੀ ਹੈ। ਸਾਂਝ Sports ਕਲੱਬ ਬੈਲਜੀਅਮ ਦੇ ਵੱਲੋਂ 6 ਸਤੰਬਰ ਨੂੰ ਬਹੁਤ ਵੱਡਾ ਜਿਹੜਾ kabaddi cup ਉਹ ਸਿਰਜਿਆ ਗਿਆ ਹੈ। ਦੁਨੀਆ ਦੇ ਮਹਾਰਥੀ ਆ ਜਿਹੜੇ ਉਹ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਜਿਹੜੇ ਖੇਡਣਗੇ। ਬੈਲਜੀਅਮ ਦੇ ਵਿੱਚ ਇਹ kabaddi cup ਜਿਹੜਾ ਕਰਵਾਇਆ ਜਾ ਰਿਹਾ ਹੈ। ਸੋ ਸਾਰੇ punjabi ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਉੱਥੇ ਵਸ ਰਹੇ ਹੈ, ਪਹੁੰਚੋ 6 ਸਤੰਬਰ ਨੂੰ ਬੈਲਜੀਅਮ ਦੇ ਵਿੱਚ। United Kabaddi Federation of Europe ਦੇ ਵੱਲੋਂ ਜਿਹੜੇ ਸੱਦੇ ਦਿੱਤੇ ਗਏ ਹੈ, ਜਿਸ kabaddi cup ਦਾ ਲਾਈਵ ਉਹ kabaddi365.com ਦੇ ਜ਼ਰੀਏ ਜਿਹੜਾ ਦਿਖਾਇਆ ਜਾਣਾ ਹੈ। ਦੁਨੀਆ ਦੇ ਮਹਾਰਥੀ ਇਸ kabaddi cup ਦੇ ਵੀ ਦੇਖਣ ਨੂੰ ਮਿਲਣਗੇ। ਇਸੇ ਤਰ੍ਹਾਂ ਜਿਹੜਾ kabaddi cup ਹੋਵੇਗਾ, ਸੱਤਵਾਂ kabaddi ਦਾ ਕੱਪ, ਉਹ ਪਿੰਡ ਕੁੰਭ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ kabaddi ਓਪਨ ਦੇ ਮੈਚ ਹੋਣਗੇ 6 ਸਤੰਬਰ ਨੂੰ। ਪਹਿਲਾ ਪ੍ਰਾਈਜ਼ 51,000 ਤੇ ਦੂਸਰਾ ਪ੍ਰਾਈਜ਼ ਜਿਹੜਾ 41,000 ਰੁਪਿਆ ਉਹ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਤਿੰਨ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ। ਬੈਸਟਾਂ ਦੇ ਲਈ 11-11 ਹਜ਼ਾਰ ਰੁਪਏ ਦੇ ਨਾਲ ਜਿਹੜੇ ਮਾਨ ਸਨਮਾਨ ਹੈ, ਉਹ ਪਲੇਅਰਾਂ ਦੇ ਕੀਤੇ ਜਾਣਗੇ। ਜੇ ਔਰ kabaddi 65 ਕਿਲੋ ਦੇ ਮੈਚ ਹੈ ਜਿਹੜੇ, ਉਹ ਕੁੰਭ ਪਿੰਡ ਦੇ ਵਿੱਚ ਕਰਵਾਏ ਜਾਣਗੇ। 11,000 ਤੇ 8,000 ਪ੍ਰਾਈਜ਼, ਦੋ ਪਲੇਅਰ ਜਿਹੜੇ ਬਾਹਰੋਂ ਖੇਡਣਗੇ। ਲਾਈਵ 123 ਤੇ ਜਿਹੜਾ ਇਸ kabaddi cup ਦਾ ਆਪਾਂ ਕਹਿ ਸਕਦੇ ਹਾਂ 123 ਤੇ ਜਿਹੜਾ ਵੈਬਸਾਈਟ ਤੇ ਲਾਈਵ ਚੱਲੂਗਾ। ਸੰਪਰਕ ਨੰਬਰ ਵੀ ਨੋਟ ਕਰ ਲਿਓ, 94638 43743। ਜੀਤੀ ਵੀਰ ਹੋਣੀ ਇਹ ਜਿਹੜਾ ਵੀਰ ਸੱਦੇ ਦੇ ਰਹੇ ਹੈ। 94638 43743 ਤੇ ਇੱਕ ਜਿਹੜੀਆਂ ਟੀਮਾਂ ਨੇ ਉਹ ਸੰਪਰਕ ਕਰ ਸਕਦੀਆਂ ਨੇ। ਇਸੇ ਤਰ੍ਹਾਂ ਆਪਣੇ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਬਾਬਾ ਸ਼ੇਖ ਫਰੀਦ ਦੀ ਨਗਰੀ ਪਿੰਡ ਪਹਿਲੂ ਵਾਲੇ ਦੇ ਵਿੱਚ ਜਿਹੜਾ ਬਹੁਤ ਵਧੀਆ kabaddi cup ਹੈ, ਉਹ ਕੱਲ 6 ਸਤੰਬਰ ਦਾ ਮੇਰੇ ਵੀਰੋ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਕੱਲ ਨੂੰ kabaddi 45 ਕਿਲੋ ਤੇ kabaddi 65 ਕਿਲੋ ਦੇ ਮੈਚ ਆ ਜਿਹੜੇ ਉਹ ਪਿੰਡ ਪਹਿਲੂ ਵਾਲੇ ਦੇ ਵਿੱਚ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਕਰਵਾਏ ਜਾਣੇ ਆ। 45 ਕਿਲੋ ਦਾ ਜਿਹੜਾ ਪਹਿਲਾ ਪ੍ਰਾਈਜ਼ ਉਹ 5000 ਤੇ ਦੂਸਰਾ ਪ੍ਰਾਈਜ਼ ਜਿਹੜਾ 4000 ਰੁਪਏ ਹੈ। kabaddi 65 ਕਿਲੋ ਦਾ ਪਹਿਲਾ ਪ੍ਰਾਈਜ਼ 10,000 ਤੇ ਦੂਸਰਾ ਪ੍ਰਾਈਜ਼ ਜਿਹੜਾ 8000 ਰੁਪਏ ਹੈ। ਤੇ ਜੋ ਸੰਪਰਕ ਨੰਬਰ ਹੈ ਪ੍ਰਬੰਧਕ ਕਮੇਟੀ ਦਾ, ਉਹ 94780 88109 ਜਿਹੜਾ ਸੰਪਰਕ ਨੰਬਰ ਹੈ। 94780 88109 ਦੇ ਜ਼ਰੀਏ ਤੁਸੀਂ ਪਿੰਡ ਪਹਿਲੂਵਾਲ ਦੀ ਪ੍ਰਬੰਧਕ ਕਮੇਟੀ ਨਾਲ ਰਾਬਤਾ ਬਣਾ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਜ਼ਿਲ੍ਹੇ ਸੰਗਰੂਰ ਦੇ ਪਿੰਡ ਚੱਠਾ ਗੋਬਿੰਦਪੁਰੇ ਦੇ ਵਿੱਚ ਜਿਹੜਾ kabaddi ਦਾ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ 6 ਸਤੰਬਰ ਦਾ। kabaddi 55 ਕਿਲੋ ਨਰੋਲ ਦੇ ਜਿਹੜੇ ਮੈਚ ਹੋਣਗੇ, 9100 ਤੇ 6100 ਜਿਹੜਾ ਪ੍ਰਾਈਜ਼ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਤੇ ਨਾਲ kabaddi ਓਪਨ ਨਰੋਲ ਪਿੰਡਵਾਰ ਦੇ ਜਿਹੜੇ ਮੈਚ ਹੈ ਉਹ ਕਰਵਾਏ ਜਾ ਰਹੇ ਹੈ। 25,000 ਤੇ 18,000 ਰੁਪਏ ਜਿਹੜਾ kabaddi ਓਪਨ ਨਰੋਲ ਪਿੰਡਵਾਰ ਦਾ ਜਿਹੜਾ ਪ੍ਰਾਈਜ਼ ਹੈ ਉਹ ਪਿੰਡ ਚੱਠਾ ਗੋਬਿੰਦਪੁਰਾ ਜ਼ਿਲ੍ਹੇ ਸੰਗਰੂਰ ਦੀ ਕਮੇਟੀ ਨੇ ਰੱਖਿਆ ਹੋਇਆ ਹੈ। ਸੰਪਰਕ ਨੰਬਰ 94649 51330, 94649 51330 ਜਿਹੜਾ ਸੰਪਰਕ ਨੰਬਰ ਇਸ ਪ੍ਰਬੰਧਕ ਕਮੇਟੀ ਦਾ ਹੈ। 6 ਸਤੰਬਰ ਦੇ ਇਹ ਟੂਰਨਾਮੈਂਟ ਆ ਜਿਹੜੇ ਮੇਰੇ ਵੀਰੋ ਦਿਨ ਸ਼ਨੀਵਾਰ ਨੂੰ ਕਰਵਾਏ ਜਾਣੇ ਆ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਜਿਹੜੀਆਂ ਜਿਹੜੀਆਂ ਵੈਬਸਾਈਟਾਂ ਤੇ ਆਉਣੇ, ਉਹ ਵੀ ਤੁਹਾਨੂੰ ਜਾਣਕਾਰੀ ਜਿਹੜੀ ਦੇ ਦਿੱਤੀ ਹੈ। ਬਹੁਤ ਵਧੀਆ ਟੂਰਨਾਮੈਂਟ ਆ ਜਿਹੜੇ ਇਹ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਕਰਵਾਏ ਜਾਣੇ ਆ। ਇਹ ਜਾਣਕਾਰੀ ਲੈ ਕੇ ਅਸੀਂ ਜਿਹੜੇ ਹਾਜ਼ਰ ਹੋਏ ਆ, ਨਵੀਂ ਤੋਂ ਨਵੀਂ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਸਾਡਾ ਕੰਮ ਵਧੀਆ ਲੱਗ ਰਿਹਾ ਹੈ। ਹਰ ਰੋਜ਼ ਅਸੀਂ ਬੇਨਤੀਆਂ ਕਰਦੇ ਹਾਂ, ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਾਡੇ ਪੇਜ ਨੂੰ ਫੋਲੋ ਕਰਿਓ, YouTube channel ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਤੁਸੀਂ ਮਾਣ ਬਖਸ਼ੋ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ ਔਰ ਬਹੁਤ ਬਹੁਤ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।